ਹੈਲੋ एवਰੀਵਨ, ਕਿਵੇਂ ਹੋ ਸਾਰੇ? ਉਮੀਦ ਹੈ ਕਿ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਅਸੀਂ ਨਿਊ ਸਾਖੀ ਲੈ ਕੇ ਆਏ ਹਾਂ। ਸ਼੍ਰੀ ਗੁਰੂ ਨਾਨਕ ਦੇਵ ਜੀ ਉਦਾਸੀਆਂ ਤੇ ਕਿਉਂ ਗਏ ਸਨ? ਉਹਨਾਂ ਦਾ ਕੀ ਮਕਸਦ ਸੀਗਾ ਉਦਾਸੀ ਤੇ ਜਾਣ ਦਾ? ਚਲੋ ਗੱਲ ਕਰਦੇ ਹਾਂ, ਗੁਰੂ ਨਾਨਕ ਦੇਵ ਜੀ ਕਿਉਂ ਉਦਾਸੀ ਤੇ ਨਿਕਲੇ। ਉਹ ਸਮਾਂ ਅਜਿਹਾ ਸੀ ਜਦੋਂ ਧਰਮ ਰਾਹ ਨਹੀਂ, ਰਸਮ ਬਣ ਗਿਆ ਸੀ। ਲੋਕ ਪਰਮਾਤਮਾ ਨੂੰ ਯਾਦ ਕਰਨ ਦੀ ਬਜਾਏ ਡਰ ਨਾਲ ਪੂਜ ਰਹੇ ਸਨ। ਜਾਤ ਪਾਤ, ਝੂਠ, ਅਹੰਕਾਰ ਹਰ ਪਾਸੇ ਫੈਲਿਆ ਹੋਇਆ ਸੀ। ਸ਼੍ਰੀ ਗੁਰੂ ਨਾਨਕ ਦੇਵ ਜੀ ਇਹ ਸਭ ਕੁਝ ਚੁੱਪਚਾਪ ਵੇਖ ਰਹੇ ਸਨ। ਉਹਨਾਂ ਦਾ ਮਨ ਅੰਦਰੋਂ ਤੜਪ ਰਿਹਾ ਸੀ। ਉਹ ਸੋਚਦੇ ਸਨ, ਜੇ ਸੱਚ ਘਰਾਂ ਤੱਕ ਨਹੀਂ ਪਹੁੰਚਦਾ ਤਾਂ ਗੁਰੂ ਘਰ ਛੱਡ ਕੇ ਸੱਚ ਲੈ ਕੇ ਨਿਕਲੇ। ਲੋਕ ਕਹਿੰਦੇ ਨੇ ਗੁਰੂ ਨਾਨਕ ਦੇਵ ਜੀ ਅਚਾਨਕ ਨਿਕਲ ਪਏ, ਪਰ ਸੱਚ ਇਹ ਹੈ, ਇਹ ਅਚਾਨਕ ਨਹੀਂ ਸੀ, ਇਹ ਪਰਮਾਤਮਾ ਦੀ ਆਗਿਆ ਸੀ। ਉਦਾਸੀ ਕੋਈ ਦੁੱਖ ਨਹੀਂ ਸੀ। ਉਦਾਸੀ ਦਾ ਅਰਥ ਸੀ ਸੰਸਾਰ ਨੂੰ ਜਗਾਉਣ ਦੀ ਯਾਤਰਾ। ਸ਼੍ਰੀ ਗੁਰੂ ਨਾਨਕ ਦੇਵ ਜੀ ਨਿਕਲੇ ਕਿੱਥੇ? ਉੱਥੇ ਜਿੱਥੇ ਸੱਚ ਦੀ ਸਭ ਤੋਂ ਜ਼ਿਆਦਾ ਲੋੜ ਸੀ। ਉਹ ਪਿੰਡਾਂ ਵਿੱਚ ਗਏ, ਉਹ ਸ਼ਹਿਰਾਂ ਵਿੱਚ ਗਏ, ਰਾਜਿਆਂ ਕੋਲ ਗਏ, ਫਕੀਰਾਂ ਕੋਲ ਗਏ, ਮੰਦਰਾਂ ਵਿੱਚ ਗਏ, ਮਸੀਤਾਂ ਵਿੱਚ ਗਏ। ਹਰ ਥਾਂ ਇੱਕੋ ਗੱਲ ਕਹੀ, ਨਾ ਕੋਈ ਹਿੰਦੂ, ਨਾ ਕੋਈ ਮੁਸਲਮਾਨ, ਸਭ ਮਨੁੱਖ ਇੱਕ ਹੈ। ਕੋਈ ਪੁੱਛਦਾ, ਰੱਬ ਕਿੱਥੇ ਹੈ? ਗੁਰੂ ਜੀ ਕਹਿੰਦੇ ਨੇ, ਸਾਡੇ ਅੰਦਰ। ਕੋਈ ਕਹਿੰਦਾ, ਧਰਮ ਕੀ ਹੈ? ਗੁਰੂ ਜੀ ਕਹਿੰਦੇ, ਦਇਆ। ਇਸ ਲਈ ਗੁਰੂ ਜੀ ਨੇ ਤਪੱਸਿਆ ਨਹੀਂ ਚੁਣੀ, ਸੰਨਿਆਸ ਨਹੀਂ ਚੁਣਿਆ। ਉਹ ਲੋਕਾਂ ਦੇ ਵਿੱਚ ਰਹੇ, ਲੋਕਾਂ ਨੂੰ ਬਦਲਿਆ। ਇਹੀ ਸੀ ਉਹ ਫੈਸਲਾ ਜਿਸ ਨੇ ਇਤਿਹਾਸ ਦਾ ਰੁਖ ਮੋੜ ਦਿੱਤਾ। ਉਸ ਦਿਨ ਕੋਈ ਜੰਗ ਨਹੀਂ ਹੋਈ ਸੀ, ਕੋਈ ਤਲਵਾਰ ਨਹੀਂ ਚੱਲੀ ਸੀ, ਪਰ ਉਸ ਦਿਨ ਅਨੇਕਾਂ ਮਨ ਜਾਗ ਪਏ ਸਨ। ਉਹ ਦਿਨ ਇੱਕ ਯਾਤਰਾ ਦੀ ਸ਼ੁਰੂਆਤ ਸੀ, ਅਜਿਹੀ ਯਾਤਰਾ ਜੋ ਸਿਰਫ ਰਾਹਾਂ ਤੇ ਨਹੀਂ ਚੱਲੀ, ਦਿਲਾਂ ਵਿੱਚ ਵੀ ਚੱਲੀ। ਅਤੇ ਅੱਜ ਵੀ ਜੇ ਕੋਈ ਪੁੱਛੇ, ਗੁਰੂ ਨਾਨਕ ਦੇਵ ਜੀ ਉਦਾਸੀ ਤੇ ਕਿਉਂ ਨਿਕਲੇ? ਉੱਤਰ ਇੱਕੋ ਹੈ, ਤਾਂ ਜੋ ਮਨੁੱਖ ਮਨੁੱਖ ਬਣ ਸਕੇ। ਸ਼੍ਰੀ ਗੁਰੂ ਨਾਨਕ ਦੇਵ ਜੀ ਕੋਈ ਆਮ ਮਨੁੱਖ ਨਹੀਂ ਸਨ। ਉਹ ਬਚਪਨ ਤੋਂ ਹੀ ਸੰਸਾਰ ਦੇ ਝੂਠ, ਪਾਖੰਡ ਅਤੇ ਅੰਧ ਵਿਸ਼ਵਾਸ ਨੂੰ ਵੇਖ ਰਹੇ ਸਨ। ਲੋਕ ਮੂਰਤੀਆਂ ਨੂੰ ਪੂਜ ਰਹੇ ਸਨ, ਜਾਤ ਪਾਤ 'ਚ ਵੰਡੇ ਹੋਏ ਸਨ, ਧਰਮ ਨੂੰ ਵਪਾਰ ਬਣਾ ਲਿਆ ਸੀ। ਗੁਰੂ ਜੀ ਦਾ ਮਨ ਅੰਦਰੋਂ ਪੁੱਛ ਰਿਹਾ ਸੀ, ਇਸ ਸੰਸਾਰ ਨੂੰ ਸੱਚ ਕੌਣ ਦਿਖਾਏਗਾ? ਇਸੇ ਲਈ ਇਹ ਅਚਾਨਕ ਨਹੀਂ ਸੀ, ਇਹ ਪਰਮਾਤਮਾ ਦੀ ਆਗਿਆ ਸੀ।
ਸ਼੍ਰੀ ਗੁਰੂ ਨਾਨਕ ਦੇਵ ਜੀ ਹਿੰਦੁਸਤਾਨ ਗਏ, ਤਿੱਬਤ ਗਏ, ਮੱਕਾ ਗਏ, ਬਗਦਾਦ ਗਏ, ਸ਼੍ਰੀਲੰਕਾ ਗਏ ਅਤੇ ਹੋਰ ਅਨੇਕਾਂ ਦੇਸ਼ਾਂ ਵਿੱਚ ਗਏ, ਜਿਨ੍ਹਾਂ ਦਾ ਜ਼ਿਕਰ ਅਸੀਂ ਅਗਲੀਆਂ ਵੀਡੀਓ 'ਚ ਕਰਾਂਗੇ। ਵੀਡੀਓ ਵਧੀਆ ਲੱਗੀ ਤਾਂ ਕਮੈਂਟ ਕਰਕੇ ਦੱਸਣਾ ਜੀ। ਮਿਲਦੇ ਹਾਂ ਅਸੀਂ ਇੱਦਾਂ ਹੀ ਨਿਊ ਨਿਊ ਟੌਪਿਕ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।